ਪਿਆਰਿਓ, ਇਮੇਜਿਨ ਕਰੋ ਕਿ ਤੁਸੀਂ ਅੱਜ ਤੋਂ 2, 4, 5 ਸਾਲ ਬਾਅਦ ਅੱਜ ਦੇ ਜੋ Operation Sindoor ਹੋਇਆ ਉਹਦੇ ਬਾਰੇ ਆਪਣੇ ਰਿਸ਼ਤੇਦਾਰਾਂ ਨੂੰ, ਆਪਣੇ ਬੱਚਿਆਂ ਨੂੰ ਜਾਂ ਕਿਸੇ ਨੂੰ ਦੱਸਣਾ ਚਾਹੁੰਦੇ ਹੋ, ਤੇ ਤੁਸੀਂ ਡਿਸਾਈਡ ਕੀਤਾ ਕਿ ਮੈਂ ਇੱਕ ਛੋਟੀ ਜਿਹੀ ਵੀਡੀਓ ਬਣਾ ਕੇ YouTube ਤੇ ਪਾ ਦਾਂ, ਜਾਂ ਮੈਂ ਇੱਕ ਕਿਤਾਬ ਜਾਂ ਇੱਕ ਰਿਸਰਚ ਪੇਪਰ ਪਬਲਿਸ਼ ਕਰਦਾ, ਜਾਂ ਫਿਰ ਮੈਂ ਬੱਚਿਆਂ ਨੂੰ ਪੜ੍ਹਾ ਹੀ ਦੇਵਾਂ ਅਬਾਊਟ Operation Sindoor। But ਤੁਹਾਨੂੰ ਇੱਕ ਈਮੇਲ ਜਾਂ ਫਿਰ ਲੀਗਲ ਨੋਟਿਸ ਆ ਜੇ ਕਿ ਤੁਸੀਂ Operation Sindoor ਨਾਮ ਦਾ ਕੀਵਰਡ ਯੂਜ਼ ਨਹੀਂ ਕਰ ਸਕਦੇ, ਕਿਉਂਕਿ ਇੱਕ ਕੰਪਨੀ ਨੇ ਉਹਦਾ Trademark ਲੈ ਲਿਆ ਹੈ ਤੇ ਹੁਣ ਤੁਹਾਨੂੰ ਉਹ ਕੀਵਰਡ ਯੂਜ਼ ਕਰਨ ਦੀ ਪਰਮਿਸ਼ਨ ਉਹਨਾਂ ਤੋਂ ਲੈਣੀ ਪਏਗੀ, ਜਿਹੜੀ ਕਿ 10,000, 20,000, 1 ਲੱਖ, 10 ਲੱਖ, 1 ਕਰੋੜ ਕੁਝ ਵੀ ਹੋ ਸਕਦੀ ਹੈ। ਕੀ ਤੁਹਾਨੂੰ ਇਹ ਐਕਸੈਪਟੇਬਲ ਹੈ? ਜੇ ਨਹੀਂ ਤੇ ਅੱਜ ਦਾ ਇਹ ਸੈਸ਼ਨ ਪੂਰਾ ਦੇਖਿਓ। ਇੱਕ ਬਹੁਤ ਹੀ ਅਜੀਬ ਜਿਹੀ ਘਟਨਾ ਵਾਪਰੀ ਇੰਡੀਆ ਦੇ ਵਿੱਚ, ਖਾਸ ਕਰਕੇ ਜੇ ਮੈਂ ਗੱਲ ਕਰਾਂ Reliance ਇੰਡਸਟਰੀਜ਼ ਦਾ ਜਿਹੜਾ ਇੱਕ ਸਬਸਿਡਰੀ ਹੈ ਜੀਓ ਸਟੂਡੀਓਜ਼, ਉਹਨੇ 2-4 ਦਿਨ ਪਹਿਲਾਂ Operation Sindoor ਨਾਮ ਦੇ ਕੀਵਰਡ ਦਾ Trademark ਕਰਾਉਣ ਦੀ ਕੋਸ਼ਿਸ਼ ਕੀਤੀ। ਜਿੰਨੇ ਵੀ ਰਾਈਟਸ ਸੀ Operation Sindoor ਦੇ ਆਪਣੇ ਕੋਲ ਲੈਣ ਦੀ ਕੋਸ਼ਿਸ਼ ਕੀਤੀ, ਪਰ ਜਦੋਂ ਪਬਲਿਕ ਆਊਟਰੇਜ ਹੋਇਆ ਤੇ ਉਹਨਾਂ ਨੇ ਇਹ ਆਪਣੀ ਐਪਲੀਕੇਸ਼ਨ ਵਿਡਰਾ ਕਰ ਲਈ। ਪੂਰੀ ਦੇਖੋ ਵੀਡੀਓ ਪਿਆਰਿਓ, ਤਾਂ ਕਿ ਤੁਹਾਨੂੰ ਪੂਰਾ ਮਸਲਾ ਪਤਾ ਲੱਗ ਸਕੇ ਕਿ ਜੇ ਇਹ ਹੋ ਜਾਂਦਾ ਨਾ ਤੇ ਤੁਹਾਡੇ ਉੱਤੇ ਕੀ ਇੰਪਲੀਕੇਸ਼ਨਸ ਹੁੰਦੀ। ਆਓ ਦੇਖਦੇ ਹਾਂ ਜੀ। ਹੁਣ ਸਭ ਤੋਂ ਪਹਿਲਾਂ ਮੈਂ ਤੁਹਾਡੇ ਲਈ ਓਰੀਜਨਲ ਪਿਕਚਰ ਸ਼ੋ ਕਰਾਂਗਾ। ਇਹ ਅਫੀਸ਼ੀਅਲ ਸਕਰੀਨਸ਼ਾਟ ਹੈ ਪਿਆਰਿਓ। ਤੁਸੀਂ ਇਸ ਸਾਈਡ ਨਹੀਂ, ਤੁਸੀਂ ਇਸ ਸਾਈਡ ਦੇਖੋ, ਠੀਕ ਹੈ ਜੀ? ਤੁਸੀਂ ਇਸ ਸਾਈਡ ਦੇਖੋ। Okay, is it visible? ਲੋ ਜੀ, ਹੁਣ ਹੀ ਥੋੜੀ ਬ੍ਰਾਈਟਨੈਸ ਘਟਾ ਦਿੰਦੇ ਆ, ਕੋਈ ਚੱਕਰ ਨਹੀਂ। ਲੋ ਜੀ, I hope now it is visible. ਬਿਲਕੁਲ ਠੀਕ ਹੈ। ਹੁਣ ਦੇਖੋ, ਇਹ ਅਫੀਸ਼ੀਅਲ ਸਾਈਟ ਹੈ ਪਿਆਰਿਓ ਗਵਰਨਮੈਂਟ ਆਫ ਇੰਡੀਆ ਦੀ, ਜਿਹੜੀ ਮਿਨਿਸਟਰੀ ਆਫ ਕਮਰਸ ਹੈ, ਜਿਹੜੀ ਕਿ ਟ੍ਰੇਡਮਾਰਕਸ, ਪੇਟੈਂਟ ਸਾਰਿਆਂ ਨੂੰ ਰਜਿਸਟਰ ਕਰਦੀ ਹੈ। ਇਹ ਉਹਨਾਂ ਦੀ ਸਾਈਟ ਹੈ, Controller General of Patent Designs and Trademarks। ਇਹਨਾਂ ਦੀ ਵੈਬਸਾਈਟ ਤੇ ਤੁਸੀਂ ਦੇਖੋਗੇ Operation Sindoor ਨਾਮ ਦਾ ਵਰਡਮਾਰਕ, ਐਪਲੀਕੇਸ਼ਨ ਨੰਬਰ ਇਹ Reliance ਇੰਡਸਟਰੀਜ਼ ਲਿਮਟਿਡ ਨੇ ਐਪਲੀਕੇਸ਼ਨ ਪਾਈ ਸੀ। ਹੁਣ ਦੇਖਣ ਸਮਝਣ ਵਾਲੀ ਗੱਲ ਹੈ, ਜੇ ਇਹ ਐਪਲੀਕੇਸ਼ਨ ਪਾਸ ਹੋ ਜਾਂਦੀ, ਇਹਨਾਂ ਨੂੰ ਇਹਦਾ Trademark ਮਿਲ ਜਾਂਦਾ, ਉਹਦੀ ਇੰਪਲੀਕੇਸ਼ਨਸ ਕੀ ਹੁੰਦੀਆਂ ਪਿਆਰਿਓ, ਧਿਆਨ ਨਾਲ ਦੇਖੋ। ਪ੍ਰੋਵੀਜ਼ਨ ਆਫ ਐਂਟਰਟੇਨਮੈਂਟ, ਕੋਈ ਅੱਜ ਤੋਂ 2 ਸਾਲ ਬਾਅਦ ਜੇ Operation Sindoor ਤੇ ਕੋਈ ਮੂਵੀ ਬਣਾਈ ਜਾ ਰਹੀ ਹੈ, ਜਾਂ ਸਿਰਫ ਇਹ ਬਣਾ ਸਕਦੇ ਜਾਂ ਜਿਹੜੇ ਵੀ ਬਣਾ ਰਹੇ ਨੇ ਉਹਨਾਂ ਨੂੰ ਇਹਨਾਂ ਤੋਂ ਪਰਮਿਸ਼ਨ ਲੈਣ ਦੀ ਲੋੜ ਪੈਂਦੀ। ਉਸ ਤੋਂ ਬਾਅਦ ਐਵਰੀਥਿੰਗ ਦੇਖੋ, ਇਲੈਕਟ੍ਰੋਨਿਕ ਤੁਸੀਂ ਡਿਸਕਸ਼ਨ ਕਰ ਰਹੇ ਹੋ, ਤੁਸੀਂ ਇਮੇਜਿਸ ਜਾਂ ਡੇਟਾ ਪਾ ਰਹੇ ਹੋ, ਤੁਸੀਂ ਗੇਮਸ ਤੱਕ ਬਣਾ ਰਹੇ ਹੋ, ਕਨਸਰਟਸ ਤੇ Operation Sindoor ਲਿਖ ਰਹੇ ਹੋ, ਮੇਲਿਆਂ ਤੇ, ਐਗਜ਼ੀਬਿਸ਼ਨਸ ਤੇ ਤੁਸੀਂ Operation Sindoor ਦਾ ਕੀਵਰਡ ਯੂਜ਼ ਕਰ ਰਹੇ ਹੋ, ਹਰ ਕੁਝ ਕਰਨ ਤੇ ਤੁਹਾਨੂੰ Reliance ਨੂੰ ਪੈਸਾ ਦੇਣਾ ਪੈਂਦਾ।
ਤੁਹਾਡੇ ਦਿਮਾਗ 'ਚ ਇਹ ਆਉਣਾ ਚਾਹੀਦਾ ਹੈ ਕਿ ਸਰ, ਇਹ ਤੇ ਇੱਕ ਸਰਕਾਰ ਦਾ ਮਿਸ਼ਨ ਸੀ, ਇਹ ਤੇ Ministry of Defence, Government of India the mission ਹੈ, ਤੇ ਇੱਕ ਪ੍ਰਾਈਵੇਟ ਐਂਟੀਟੀ ਇਹਨੂੰ ਕਿਸ ਤਰ੍ਹਾਂ Trademark ਕਰਾ ਸਕਦੀ ਹੈ? ਕਿ ਤੁਹਾਡੇ ਮਨ 'ਚ ਇਹ ਸਵਾਲ ਆ ਰਿਹਾ ਹੈ? ਜੇ ਇਹ ਆ ਰਿਹਾ, ਬਿਲਕੁਲ ਸਹੀ ਹੈ। ਇਹਦੇ ਬਾਰੇ ਤੁਹਾਨੂੰ ਜਾਣਨਾ ਪੈਣਾ ਹੈ ਕਿ ਅਸਲ ਵਿੱਚ ਇੱਕ Trademark ਹੁੰਦਾ ਕੀ ਹੈ। ਧਿਆਨ ਨਾਲ ਦੇਖਿਓ, ਇੱਕ Trademark ਇੱਕ ਸਾਈਨ ਹੁੰਦਾ ਹੈ ਜਿਹਨੂੰ ਤੁਸੀਂ ਦੂਰ ਤੋਂ ਦੇਖ ਕੇ ਪਛਾਣ ਜਾਂਦੇ ਹੋ ਕਿ ਇਹ ਫਲਾਣੇ ਗੁੱਡ ਦਾ, ਫਲਾਨੀ ਸਰਵਿਸਿਜ਼ ਦਾ ਨਿਸ਼ਾਨ ਹੈ। ਫੋਰ ਐਗਜ਼ਾਮਪਲ, ਉਹ ਵਰਡ ਦੇ ਫਾਰਮ 'ਚ ਹੋ ਸਕਦਾ ਹੈ, ਉਹ ਲੋਗੋ ਦੇ ਫਾਰਮ 'ਚ ਹੈ, ਸਿੰਬਲ ਦੇ ਫਾਰਮ 'ਚ ਹੋ ਸਕਦਾ ਹੈ। ਫੋਰ ਐਗਜ਼ਾਮਪਲ, ਤੁਸੀਂ ਕੋਕਾ ਕੋਲਾ ਨੂੰ ਜਦੋਂ ਵੀ ਦੇਖਿਆ, ਕਦੀ ਇਸ ਫੌਂਟ ਤੋਂ ਬਾਹਰ ਦੇਖਿਆ? ਹਮੇਸ਼ਾ ਜਦੋਂ ਵੀ ਕਿਤੇ ਵੀ ਕੋਕਾ ਕੋਲਾ ਲਿਖਿਆ ਹੋਏਗਾ, ਉਹ ਹਮੇਸ਼ਾ ਇਸ ਫੌਂਟ 'ਚ ਲਿਖਿਆ ਹੋਏਗਾ। ਇਹ ਇਹਦਾ Trademark ਹੈ। ਉਸ ਤੋਂ ਬਾਅਦ ਇੱਕ ਬਹੁਤ ਫੇਮਸ ਸਲੋਗਨ ਹੋਇਆ ਸੀ, ਠੰਡਾ ਮਤਲਬ ਕੋਕਾ ਕੋਲਾ। ਇਹ ਵੀ ਇੱਕ Trademark ਹੈ ਜੀ, ਇਹ ਹੋਰ ਕੋਈ ਯੂਜ਼ ਨਹੀਂ ਕਰ ਸਕਦਾ। ਆਪਾਂ ਠੰਡਾ ਮਤਲਬ ਪੈਪਸੀ ਨਹੀਂ ਕਹਿ ਸਕਦੇ, ਠੰਡਾ ਮਤਲਬ ਲਾਹੌਰੀ ਜੀਰਾ ਨਹੀਂ ਕਹਿ ਸਕਦੇ। That is why ਇਹ ਹੁਣ ਇਹਦਾ Trademark ਹੈ। ਹੁਣ ਜੇ ਕਿਸੇ ਹੋਰ ਨੇ ਇਸ ਚੀਜ਼ ਦਾ ਯੂਜ਼ ਕਰ ਲਿਆ, ਫਿਰ ਕੀ ਹੋਏਗਾ? ਹੁਣ ਇਹੀ ਗੱਲ ਆਂਦੀ ਹੈ, ਇਹਦੀ ਰੀਪਰਕਸ਼ਨਸ ਕੀ ਹੋਣੀ ਸੀ। ਅੰਡਰ ਸੈਕਸ਼ਨ, ਦੇਖੋ ਧਿਆਨ ਨਾਲ, under section 29 of Trademarks Act ਇਦਾਂ ਕਿਹਾ ਜਾਂਦਾ ਹੈ, ਅਗਰ ਜਦੋਂ ਇੱਕ ਪਰਸਨ ਨੇ ਇੱਕ ਵਰਡ ਨੂੰ Trademark ਕਰਾ ਲਿਆ, ਕਿਸੇ ਨੇ ਬਿਨਾਂ ਪੁੱਛੇ ਉਸ ਕੰਪਨੀ ਤੋਂ, ਉਸ ਪਰਸਨ ਤੋਂ ਉਹ Trademark ਯੂਜ਼ ਕਰ ਲਿਆ, ਉਹਨੂੰ ਇਨਫਰਿੰਜਮੈਂਟ ਮੰਨਿਆ ਜਾਂਦਾ ਹੈ। ਤੇ ਇਨਫਰਿੰਜਮੈਂਟ ਜਦੋਂ ਹੁੰਦੀ ਹੈ, ਉਹਦੀ ਇੰਪਲੀਕੇਸ਼ਨਸ ਕੀ ਹੋਏਗੀ? ਸੈਕਸ਼ਨ 103 ਆਫ Trademark ਐਕਟ ਵਿੱਚ ਦਿੱਤੀ ਹੋਈ ਹੈ। ਜੇ ਤੁਸੀਂ ਫਾਲਸਲੀ Trademark ਅਪਲਾਈ ਕਰ ਰਹੇ ਹੋ, ਫੋਰ ਐਗਜ਼ਾਮਪਲ, ਜੇ ਇਹ ਹੋ ਜਾਂਦਾ Operation Sindoor ਤੁਸੀਂ ਕਿਤੇ ਵੀ ਯੂਜ਼ ਕਰਦੇ, ਫੋਰ ਐਗਜ਼ਾਮਪਲ ਮੈਂ ਆਪਣੀ ਵੀਡੀਓ ਤੇ Operation Sindoor ਲਿਖਾ ਲਿਆ, ਮੈਨੂੰ ਕੀ ਕਰਨਾ ਪੈਂਦਾ? ਦੇਖੋ ਜੀ, ਜਾਂ ਤੇ ਮੈਨੂੰ ਉਹਨਾਂ ਤੋਂ ਪਰਮਿਸ਼ਨ ਲੈਣੀ ਪੈਂਦੀ, ਨਹੀਂ ਤੇ 50,000 ਤੱਕ ਫਾਈਨ ਹੋ ਸਕਦਾ ਸੀ, ਐਕਸਟੈਂਡੇਬਲ ਅਪ ਟੂ 2 ਲੱਖ। ਜੇ ਉੱਥੇ ਵੀ ਮੈਂ ਨਹੀਂ ਰੁਕਿਆ, ਫਿਰ ਮੈਨੂੰ 6 ਮਹੀਨੇ ਦੀ ਜੇਲ੍ਹ ਤੱਕ ਵੀ ਹੋ ਸਕਦੀ ਸੀ, ਅਮੰਗ ਅਦਰ ਥਿੰਗਸ। ਤਾਂ ਸਮਝ ਰਹੇ ਹੋ ਤੁਸੀਂ, ਬਹੁਤ ਵੱਡੀ ਇੰਪਲੀਕੇਸ਼ਨ ਸੀ ਇਸ ਚੀਜ਼ ਦੀ ਕਿ ਤੁਸੀਂ ਸੋਚੋ, ਇੱਕ ਸਰਕਾਰ ਦੇ ਮਿਸ਼ਨ ਨੂੰ, ਕੀਵਰਡ ਨੂੰ, ਜਿਹੜਾ ਕਿ ਸਾਰਿਆਂ ਦਾ ਸਾਂਝਾ ਹੈ, ਤੁਸੀਂ ਉਹਨੂੰ ਕਰਾ ਲੈਂਦੇ ਇੱਕ Trademark. What a good business mind! ਇਹ ਤੇ ਆਪਾਂ ਕਵਾਂਗੇ ਨਾ, ਵਧੀਆ ਬਿਜ਼ਨਸ ਆਈਡੀਆ ਸੀਗਾ ਕਿ ਕੱਲ ਨੂੰ ਕੁਝ ਵੀ ਹੁੰਦਾ ਹੈ ਜੀ, ਪੈਸਾ ਸਾਨੂੰ ਬਣੇ। ਪਰ ਪਿਆਰਿਓ, ਇਦਾਂ ਹੋ ਵੀ ਨਹੀਂ ਸਕਦਾ ਸੀ legally speaking. Section 9 of Trademark Act ਜਿਹੜਾ ਹੈ, ਬੜਾ ਕਲੀਅਰ ਹੈ ਇਸ ਬਾਰੇ। ਉਹ ਕਹਿੰਦਾ ਹੈ ਕਿ ਜਿਹੜੀਆਂ ਕਾਮਨ ਚੀਜ਼ਾਂ ਹੁੰਦੀਆਂ ਨੇ, ਦੇਖੋ ਧਿਆਨ ਨਾਲ ਕੀ ਲਿਖਿਆ ਹੈ, ਡਿਸੀਵਿੰਗ ਦਾ ਪਬਲਿਕ। ਠੀਕ ਹੈ ਜੀ, ਜਦੋਂ ਵੀ ਆਪਾਂ ਕਹਿੰਦੇ ਆ ਕਿ ਕੋਈ ਇਦਾਂ ਦਾ ਮੈਟਰ ਹੈ ਜਿਹੜਾ ਕਿ ਸਿਟੀਜ਼ਨ ਆਫ ਇੰਡੀਆ ਦੇ ਰਿਲੀਜੀਅਸ ਸਸੈਪਟੀਬਿਲਿਟੀ ਕਰ ਰਿਹਾ ਹੈ, ਸਕੈਂਡਲਸ ਕਰ ਰਿਹਾ ਹੈ, ਕੋਈ ਇਦਾਂ ਦੀ ਚੀਜ਼ ਜਿਹੜੀ ਆਲਰੇਡੀ ਸਾਂਝੀ ਹੈ, ਉਹਨਾਂ ਦੀ ਗੱਲਬਾਤ ਕਰ ਰਿਹਾ ਹੈ, ਤੇ ਉਹਦਾ Trademark ਨਹੀਂ ਦਿੱਤਾ ਜਾ ਸਕਦਾ। ਠੀਕ ਹੈ ਜੀ, ਚਾਹੇ Reliance ਹੋਵੇ। ਹੁਣ ਕੱਲੇ Reliance ਨੇ ਨਹੀਂ ਇਹ Trademark ਦੇ ਲਈ ਅਪਲਾਈ ਕੀਤਾ ਸੀ, ਇਹ ਐਪਲੀਕੇਸ਼ਨ ਹੋਰ ਵੀ ਤਿੰਨ ਚਾਰ ਲੋਕਾਂ ਨੇ ਦਿੱਤੀ ਸੀ। ਬਹੁਤ ਹੋਰ ਵੱਡੇ ਵੱਡੇ ਇੰਡਸਟਰੀਲਿਸਟ ਨੇ, ਇੱਕ ਵਕੀਲ ਵੀ ਸੀ ਦਿੱਲੀ ਦੇ ਜਿਨ੍ਹਾਂ ਨੇ ਐਪਲੀਕੇਸ਼ਨ ਦਿੱਤੀ ਸੀ। But at the end of the day, ਠੀਕ ਹੈ ਪਿਆਰਿਓ, at the end of the day ਜੇ ਮੈਂ ਇਸ ਚੀਜ਼ ਦੀ ਗੱਲ ਕਰਾਂ, Not at all possible, not at all possible. And ਸਭ ਤੋਂ ਵੱਡੀ, ਪਿਆਰਿਓ, ਇਹਦੀ ਇੰਪਲੀਕੇਸ਼ਨ ਹੀ ਹੋਈ ਹੈ ਕਿ ਬਈ ਅੱਗੇ ਜਾ ਕੇ ਸਾਨੂੰ ਜਦੋਂ ਆਪਾਂ ਇਸ ਚੀਜ਼ ਨੂੰ ਸੋਚਦੇ ਹਾਂ ਨਾ ਥੋੜਾ ਜਿਹਾ ਕਿ ਕਰਨਾ ਕੀ ਹੈ ਇਸ ਚੀਜ਼ ਦਾ, ਤੁਸੀਂ ਐ ਸੋਚ ਕੇ ਚੱਲੋ, it is not humanly possible. ਹੁਣ ਲਾਸਟ ਵਿੱਚ ਇਦਾਂ ਦੇ ਹੋਰ ਕੰਟੈਂਟ ਲਈ ਤੁਸੀਂ ਮੇਰਾ ਚੈਨਲ, ਟੈਲੀਗ੍ਰਾਮ ਚੈਨਲ ਜਤਨ ਗਿੱਲ ਸਰ UPSC/Punjab PCS follow ਕਰ ਸਕਦੇ ਹੋ ਤੇ ਦੱਸ ਕੇ ਜਾਇਓ ਕਿ ਆਪਾਂ ਸਹੀ ਕੀਤਾ, Operation Sindoor ਸਰਕਾਰ ਨੇ ਸਹੀ ਕੀਤਾ ਕਿ Operation Sindoor ਦਾ Trademark ਨਹੀਂ ਬਣਨ ਦਿੱਤਾ। ਜੇ ਹਾਂ ਤੇ ਕਮੈਂਟ ਕਰਿਓ, ਜੇ ਨਹੀਂ, ਤੁਹਾਨੂੰ ਲੱਗਦਾ ਹੈ ਕਿ ਨਹੀਂ ਯਾਰ, ਅਗਲੇ ਦਾ ਬਿਜ਼ਨਸ ਮਾਈਂਡ ਹੈ, ਉਹਨੂੰ ਦੇ ਦੇਣਾ ਚਾਹੀਦਾ ਸੀ ਇਹ Trademark, ਤੇ ਮੈਨੂੰ ਕਮੈਂਟ ਵਿੱਚ ਦੱਸ ਕੇ ਜਾਇਓ ਸਹੀ ਕੀ ਹੈ। ਦੂਸਰੀ ਗੱਲ, ਇਦਾਂ ਦੀ ਹੋਰ ਇਨਫੋਰਮੇਸ਼ਨ, ਇਦਾਂ ਦੀ ਹੋਰ ਕੰਟੈਂਟ ਵਾਸਤੇ ਤੁਸੀਂ ਮੇਰਾ ਟੈਲੀਗ੍ਰਾਮ ਚੈਨਲ ਵੀ ਜ਼ਰੂਰ ਫੋਲੋ ਕਰ ਸਕਦੇ ਹੋ। ਠੀਕ ਹੈ ਜੀ, ਸੋ ਸਤਿ ਸ੍ਰੀ ਅਕਾਲ ਜੀ, ਮਿਲਦੇ ਹਾਂ ਅਗਲੇ ਸੈਸ਼ਨ ਤੇ। Bye bye.